ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਾਹਿਲ ਗੋਤਾਖੋਰ ਹੈ ਜੀ।
ਭਾਜੀ, ਅੱਜ ਦਰਿਆ ਬਾਰੇ ਥੋੜੀ ਜਾਣਕਾਰੀ ਦਿਓ ਜੀ, ਕੀ ਪਾਣੀ ਦਾ ਵਹਾਅ ਆ?
ਪਾਣੀ ਦਾ ਵਹਾਅ ਭਾਜੀ ਇਹ ਹੈ ਕਿ ਪਾਣੀ ਬਹੁਤ ਜ਼ਿਆਦਾ ਛੱਡਦੇ ਆ ਛੱਡਿਆ ਹੋਇਆ ਵਾ ਡੈਮ ਤੋਂ, ਤੇ ਜਿਹੜੇ ਨਾਲ ਨਾਲ ਪਿੰਡ ਆ ਉਹਨਾਂ ਨੇ ਐਲਾਨ ਕੀਤਾ ਸਰਕਾਰ ਨੇ ਕਿ ਵੀ ਆਪਣੇ ਆਪਣੇ ਸੇਫ ਜਗ੍ਹਾ ਤੇ ਹੋ ਜਾਓ, ਪਾਣੀ ਬਹੁਤ ਜ਼ਿਆਦਾ ਵਾ। ਤੇ ਬਾਕੀ ਭਾਈ ਅਸੀਂ ਇਹ ਕਹਿੰਦੇ ਕੋਈ ਵੀ ਇੱਥੇ ਵਿਸਰਜਨ ਕਰਨ ਆਉਂਦਾ, ਜਿੱਦਾਂ ਕਿ ਗਣੇਸ਼ ਮਹਾਰਾਜ ਦੀ ਵਿਸਰਜਨ ਆ ਰਹੀ ਆ, ਤੇ ਅਸੀਂ ਉਹਨਾਂ ਨੂੰ ਇਹੀ ਚਾਹੁੰਦੇ ਵੀ ਵੀ ਕੋਈ ਨਾ ਕੋਈ ਗੋਤਾਖੋਰ ਨੂੰ ਨਾਲ ਲੈ ਕੇ ਆਪਣੀ ਸੇਫਟੀ ਰਹੋ, ਕਿਉਂਕਿ ਪਤਾ ਕੀ ਚੱਕਰ ਆ ਕਿ ਕਿ ਪਾਣੀ ਦਾ ਵਹਾਅ ਜ਼ਿਆਦਾ ਵਾ, ਤੁਸੀਂ ਦੇਖ ਸਕਦੇ ਆ, ਕਿਉਂਕਿ ਜਿੱਦਾਂ ਕਿ ਖੁਸ਼ੀ ਨਾਲ ਆਉਂਦੇ ਆ, ਕੋਈ ਪੈਰ ਸਲਿੱਪ ਹੋ ਜਾਵੇ, ਕੋਈ ਬੰਦਾ ਡੁੱਬ ਜਾਂਦਾ, ਕਈ ਵੇਲੇ ਡੈੱਡ ਬੋਡੀ ਨਹੀਂ ਵੀ ਲੱਭਦੀ, ਕਈ ਵੇਲੇ ਹੁਣ ਪੁਲ ਤੋਂ ਕੋਈ ਛਾਲ ਮਾਰ ਦਿੰਦਾ। ਸਾਡੇ ਬੰਦੇ ਕਈ ਵੇਲੇ ਹੁੰਦੇ ਆ, ਕਈ ਵੇਲੇ ਨਹੀਂ, ਜਦੋਂ ਡਿੱਗ ਜਾਂਦਾ ਤੇ ਜਦੋਂ ਮੁੰਡੇ ਸਾਡੇ ਹੁੰਦੇ ਆ ਸਾਰੇ ਆਪਣੀ ਟੀਮ ਇਹ ਬਚਾ ਲੈਂਦੇ ਆ। ਤੇ ਅਸੀਂ ਇਹੀ ਚਾਹੁੰਦੇ ਆ ਵੀ ਆਪਣੀ ਸੇਫਟੀ ਨਾਲ ਰਹੋ ਬਸ।
ਜਿਹੜੇ ਪਾਣੀ ਨੂੰ ਜਿਹੜਾ ਪਾਣੀ ਦੇਖ ਰਹੇ ਆ, ਹੁਣ ਪਾਣੀ ਦਾ ਕੀ ਵਹਾਅ ਚੱਲ ਰਿਹਾ ਹੈ?
ਇਸ ਟਾਈਮ ਭਾਈ ਜੀ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਵਾ, ਪਾਣੀ ਚੜੀ ਜਾਂਦਾ, ਸਵੇਰ ਦਾ ਰੁਕਿਆ ਨਹੀਂ ਹੈਗਾ, ਪਾਣੀ ਦਾ ਵਹਾਅ ਬਹੁਤ ਜ਼ਿਆਦਾ ਦਾਦੇ ਪਏ ਆ।
ਜੀ ਸਰ, ਕੀ ਨਾਮ ਆ?
ਐਸਆਈ ਜਸਵੀਰ ਸਿੰਘ।
ਸਰ, ਦਰਿਆ ਬਾਰੇ ਕੀ ਮੈਸੇਜ ਦੇਣਾ ਚਾਹੋਗੇ ਜਿਹੜਾ ਪਾਣੀ ਵੱਧ ਰਿਹਾ?
ਮੈਂ ਆਮ ਪਬਲਿਕ ਨੂੰ ਜੋ ਇੱਥੇ ਸਤਲੁਜ ਦਰਿਆ ਤੇ ਵਿਸਰਜਨ ਕਰਾਉਣ ਲਈ ਆਉਂਦੇ ਨੇ, ਧਾਰਮਿਕ ਆਸਥਾ ਨੂੰ ਮੁੱਖ ਰੱਖਦੇ ਹੋਏ ਮੈਂ ਉਹਨਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਪਾਣੀ ਦੇ ਵਿੱਚ ਨਾ ਵੜਿਆ ਜਾਏ। ਜਦੋਂ ਵੀ ਕੋਈ ਜਲ ਪ੍ਰਵਾਹ ਕਰਦੀ ਚੀਜ਼ ਤੇ ਉਹ ਗੋਤਾਖੋਰ ਨੂੰ ਨਾਲ ਲੈ ਕੇ ਤੇ ਫੇਰ ਕਰਨ, ਤਾਂ ਜੋ ਅਨਸੁਖਾਵੀ ਘਟਨਾ ਨਾ ਵਾਪਰ ਸਕੇ।
ਸਰ, ਜੇ ਹੁਣ ਪਾਣੀ ਦਾ ਵਹਾਅ ਦੇਖੀਏ ਤਾਂ ਕਿਸ ਤਰ੍ਹਾਂ ਆ ਜੀ?
ਬਹੁਤ ਜ਼ਿਆਦਾ ਹੀ। ਆਮ ਆਦਮੀ ਨੂੰ ਇਹ ਪਾਣੀ ਦੇ ਡੂੰਘਾਈ ਦਾ ਪਤਾ ਨਹੀਂ ਹੁੰਦਾ ਹੈਗਾ ਵੀ ਕਿਸੇ ਜਗ੍ਹਾ ਤੇ ਜ਼ਿਆਦਾ ਪਾਣੀ ਹੋ ਜਾਂਦਾ, ਕਿਸੇ ਜਗ੍ਹਾ ਤੇ ਘੱਟ ਹੁੰਦਾ ਜੀ। ਸੋ ਮੇਰੀ ਇਹੋ ਹੀ ਬੇਨਤੀ ਹੈ ਕਿ ਆਮ ਆਦਮੀ ਜਿਹੜਾ ਉਹ ਪਾਣੀ ਦੇ ਵਿੱਚ ਨਾ ਜਾਏ, ਤੇ ਜਦੋਂ ਵੀ ਜਾਣਾ ਹੋਏ, ਕੋਈ ਵੀ ਧਾਰਮਿਕ ਆਸਥਾ ਨੂੰ ਪੂਰਤੀ ਲਈ ਜਾਣਾ ਹੁੰਦਾ ਹੈ, ਤਾਂ ਉਹ ਗੋਤਾਖੋਰ ਨੂੰ ਨਾਲ ਲੈ ਕੇ ਜਾਏ ਜੀ।